ਆਪਣਾ ਇਹ ਚੰਡੀਗੜ੍ਹ ਸ਼ਹਿਰ ਹੈ, ਇਹ ਕੋਈ ਪਿੰਡ ਨਹੀਂ ਹੈ ਵੀ ਜਿਹਦਾ ਮਨ ਕਰੇਗਾ ਵੀ ਤੁਸੀਂ ਸੜਕ ਤੇ ਆ ਕੇ ਰੇਹੜੀ ਫੜੀ ਲਗਾਓਗੇ। ਪਰ ਮੈਂ ਚਾਹੁੰਦਾ ਤੁਸੀਂ ਆਪਣਾ ਕੈਮਰਾ ਲੈ ਕੇ ਜਾਓ 15 ਦੀ ਵੈਂਡਰ ਸਾਈਟ ਤੇ, ਕਿ ਉੱਥੇ ਵੈਂਡਰ ਅੱਜ ਦੀ ਡੇਟ ਬੈਠੇ ਨੇ? ਔਰ 22 ਸੈਕਟਰ ਤੋਂ ਇਹ ਵੈਂਡਰਸ ਕੋਰਟ ਕੇਸ ਦੇ ਥਰੂ ਕੱਢੇ ਸੀ।
ਜਿੱਥੇ ਜਿੱਥੇ ਵੈਂਡਿੰਗ ਸਾਈਟ ਅਲਾਟ ਕੀਤੀ ਗਈ ਸੀ, ਉੱਥੇ ਉੱਥੇ ਵੈਂਡਰ ਨਹੀਂ ਬੈਠੇ। ਜੇ ਐਨਫੋਰਸਮੈਂਟ ਵਾਲਿਆਂ ਨੂੰ ਕਹਿ ਦੋ ਵੀ ਇਹਨਾਂ ਦੇ ਚੈੱਕ ਕਰੋ, ਸਰ ਇਹ ਫੀਸ ਭਰਦੇ ਨੇ, ਇਹਨਾਂ ਨੂੰ ਸਟੇ ਮਿਲੀ ਹੋਈ ਹੈ ਔਰ ਹਰ ਬੰਦੇ ਨੂੰ ਪੈਸੇ ਲੈ ਲੈ ਕੇ ਸਟੇ ਦਿੱਤੀ ਜਾ ਰਹੀ ਹੈ।
ਅਸੀਂ ਉਹਨਾਂ ਵੈਂਡਰਾਂ ਦੇ ਖਿਲਾਫ ਨਹੀਂ ਆ, ਉਹ ਆਪਣਾ ਰੋਜ਼ਗਾਰ ਕਰਨ, ਜਿੱਥੇ ਉਹਨਾਂ ਨੂੰ ਜਗ੍ਹਾ ਅਲਾਟ ਹੋਈ ਆ ਉੱਥੇ ਬੈਠਣ, ਆਪਣਾ ਰੋਜ਼ਗਾਰ ਕਰਨ। ਪਰ ਅੱਜ ਦੀ ਡੇਟ 'ਚ 22 ਸੈਕਟਰ ਇੰਨੀ ਵੱਡੀ ਸਥਿਤੀ ਬਣ ਚੁੱਕੀ ਆ ਕਿ ਇੱਕ ਵੈਂਡਰ ਸਾਈਟ ਲੱਖ ਲੱਖ ਰੁਪਏ ਕਿਰਾਏ ਤੇ ਅੱਡੇ ਚੜ੍ਹੇ ਹੋਏ ਨੇ, ਉੱਥੇ ਬਹਿੰਦੇ ਹੀ ਨਹੀਂ। ਭਾਜੀ, ਤੁਸੀਂ ਕਿਸ ਦਿਨ ਜਾਓ ਉੱਥੇ, ਵਿਦਆਊਟ ਕੈਮਰਾ ਜਾਓ, ਵਿਦਆਊਟ ਉਸ ਤੇ ਜਾਓ ਔਰ ਇੱਕ ਬਸ ਮਾਰਕੀਟ ਇੱਦਾਂ ਤੁਰ ਕੇ ਦੇਖੋ ਕਿ ਤੁਸੀਂ ਉਸ 'ਚ ਤੁਰ ਸਕਦੇ ਹੋ।
ਉਹ ਤਾਂ ਪਤਾ ਹੈ, ਬਹੁਤ ਬਹੁਤ ਰਸ਼ ਹੈ, ਬਹੁਤ ਜ਼ਿਆਦਾ।
ਔਰ ਫਿਰ ਇਹ ਦੇਖੋ ਵੀ ਉੱਥੇ ਟ੍ਰੇਡ ਚੇਂਜ ਦੇ ਨਾਮ ਤੇ ਪੈਸੇ ਖਾ ਕੇ ਟ੍ਰੇਡ ਚੇਂਜ, ਯਾਰ ਇੱਕ ਸਾਈਕਲ ਵਾਲਾ ਉਹ ਸਾਈਕਲ ਪੈਂਚਰ ਦਾ ਕੰਮ ਕਰੇ ਨਾ ਜੀ, ਉਹਨੇ ਤਾਂ ਟ੍ਰੇਡ ਚੇਂਜ ਕਰਾ ਲਿਆ, ਕੱਪੜੇ ਦੀ ਦੁਕਾਨ ਖੋਲ੍ਹ ਲਈ।
ਵੀ ਲੱਖ ਲੱਖ ਰੁਪਏ ਤੇ ਚੜ੍ਹਦੇ ਨੇ, ਇੰਨਾ ਜ਼ਿਆਦਾ ਕਮਾਈ ਤਾਂ ਚਲੋ ਬਾਅਦ ਦੀ ਗੱਲ ਆ, ਉਹਨਾਂ ਦੀ ਮਿਹਨਤ ਸਿਹਤ ਹੈ।
ਇਹ ਤਾਂ ਕੁਝ ਵੀ ਨਹੀਂ ਹੈ ਜੀ। ਜਿਨ੍ਹਾਂ ਦੇ ਟ੍ਰੇਡ ਚੇਂਜ ਕਰਾ ਲਏ, ਜਿਨ੍ਹਾਂ ਨੇ ਜਿੱਦਾਂ ਵੀ ਕਰਾਏ ਆ, ਮੈਂ ਕਹਿੰਦਾ ਪੈਸੇ ਦੇ ਕੇ ਕਰਾਏ ਆ, ਬਿਨਾਂ ਪੈਸੇ ਦੇ ਕੇ ਕਰਾਏ ਆ, ਟ੍ਰੇਡ ਚੇਂਜ ਹੋਣੇ ਹੀ ਨਹੀਂ ਚਾਹੀਦੇ। ਸਟੇ ਥੱਲੇ ਬੈਠੇ ਵੈਂਡਰ ਤੇ ਹੀ ਜਿਹੜੇ ਵੈਂਡਰ ਸੈੱਲ ਦੇ ਬੰਦੇ ਨੇ ਉਹੀ ਦੇਈ ਜਾਂਦੇ ਨੇ, ਬਸ ਤੂੰ ਲੈ ਸਟੇ ਚੱਲ, ਤੂੰ ਲੈ ਸਟੇ ਚੱਲ। ਸਟੇਆਂ ਦੇ ਨਾਮ ਤੇ ਘੱਟੋ ਘੱਟ 25 ਵੈਂਡਰ ਵਾਪਸ ਲੈ ਆਉਂਦੇ ਉੱਥੇ। ਮਾਰਕੀਟ ਜਾਓ ਔਰ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਅੱਜ ਦੀ ਰੇਟ 'ਚ 15 ਵਾਲਾ ਸਾਰਾ ਵੈਂਡਰ 22 'ਚ ਆ ਚੁੱਕਾ ਹੈ, 56 ਵਾਲਾ, 45 ਵਾਲਾ, ਜਿਹੜੇ 45 ਤਾਂ ਸਾਈਟ ਹੀ ਖਾਲੀ, ਉੱਥੇ ਬੈਠਾ ਹੀ ਕੋਈ ਨਹੀਂ, ਇੱਕ ਸਾਈਡ ਤੇ ਬੰਦਾ ਨਹੀਂ ਬੈਠਾ। ਯਾਰ ਜਿਹੜਾ ਉੱਥੇ ਬੰਦਾ ਨਹੀਂ ਬੈਠਾ, ਉਹ ਫੀਸ ਕਿਉਂ ਭਰ ਰਿਹਾ ਆਪਣੀ? ਉਹ ਫੀਸ ਪਤਾ ਕਿਉਂ ਭਰ ਰਿਹਾ? ਕਿਉਂਕਿ ਉਹ 22 'ਚ ਬੈਠਾ ਹੋਇਆ।
ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਸ਼ਹਿਰ ਨੂੰ ਲੈ ਕੇ ਇਹ ਗੱਲ ਕਹੀ ਜਾਂਦੀ ਹੈ ਵੀ ਜੇਕਰ ਕਿਸੇ ਆਮ ਬੰਦੇ ਨੇ ਕਦੇ ਕੋਈ ਰੇਹੜੀ ਫੜੀ ਲਾਉਣੀ ਹੈ ਤਾਂ ਉਹਦੇ ਵਾਸਤੇ ਤੁਹਾਨੂੰ ਲਾਇਸੈਂਸ ਲੈਣਾ ਹੋਊ। ਫਿਰ ਗੱਲ ਹੈ ਵੀ ਉਹ ਲਾਇਸੈਂਸ ਐਡਾ ਸੌਖਾ ਹੈ ਨਹੀਂ, ਹੁਣ ਬੰਦ ਨੇ, ਫਿਰ ਵੀ ਤੁਹਾਨੂੰ ਐਡੀ ਵੱਡੀ ਤਾਦਾਦ ਦੇ ਵਿੱਚ ਉੱਥੇ ਰੇਹੜੀਆਂ ਫੜੀਆਂ ਦਿਖਦੀਆਂ ਨੇ, ਤਾਂ ਉਹ ਕਿੱਡਾ ਪਰੇਸ਼ਾਨੀ ਦਾ ਕਾਰਨ ਬਣ ਗਿਆ। ਅੱਜ ਐਮਸੀ ਹਾਊਸ ਮੀਟਿੰਗ ਦੇ ਵਿੱਚ ਦੱਬ ਕੇ ਇਸ ਚੀਜ਼ ਨੂੰ ਲੈ ਕੇ ਹੰਗਾਮਾ ਹੋਇਆ ਤੇ ਦਮਨਪ੍ਰੀਤ ਸਾਡੇ ਨਾਲ ਨੇ, ਆਮ ਆਦਮੀ ਪਾਰਟੀ ਤੋਂ ਪਾਰਸ਼ਦ ਨੇ। ਦਮਨ, ਤੁਸੀਂ ਇੰਨਾ ਜ਼ਿਆਦਾ ਰੌਲਾ ਪਾਇਆ ਅੰਦਰ, ਸੱਚੀਓ ਐਡੀ ਵੱਡੀ ਸਮੱਸਿਆ ਹੈਗੀ ਆ ਜਿੱਦਾਂ ਤੁਸੀਂ ਕਿਹਾ, ਕਹਿੰਦੇ ਰੇਹੜੀਆਂ ਫੜੀਆਂ ਬਹੁਤ ਜ਼ਿਆਦਾ ਲੱਗੀਆਂ ਪਈਆਂ ਨੇਗੀਆਂ, ਕੋਈ ਪੁੱਛਣ ਵਾਲਾ ਨਹੀਂ। ਸਭ ਤੋਂ ਵੱਡੀ ਗੱਲ ਤੁਸੀਂ ਸਵਾਲ ਚੁੱਕਿਆ ਕਿ ਜਿਹੜੇ ਉਹਨਾਂ ਨੂੰ ਰੋਕਣ ਵਾਲੀ ਇੱਕ ਤੁਹਾਡੀ ਜੇ ਕਹੀਏ ਏਜੰਸੀ, ਸੰਸਥਾ ਜਾਂ ਵਿੰਗ ਹੈਗਾ, ਉਹ ਕਾਰਵਾਈ ਕੋਈ ਨਹੀਂ ਕਰਦਾ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਦੇਖੋ, ਆਪਣਾ ਇਹ ਚੰਡੀਗੜ੍ਹ ਸ਼ਹਿਰ ਹੈ, ਇਹ ਕੋਈ ਪਿੰਡ ਨਹੀਂ ਹੈ ਵੀ ਜਿਹਦਾ ਮਨ ਕਰੇਗਾ ਵੀ ਤੁਸੀਂ ਸੜਕ ਤੇ ਆ ਕੇ ਰੇਹੜੀ ਫੜੀ ਲਗਾਓਗੇ ਤਾਂ ਆਪਣਾ, ਪਰ ਨਾਲ ਨਾਲ ਇੱਕ ਗਰੀਬ ਪਰਿਵਾਰ ਨੂੰ ਆਪਣਾ ਰੋਜ਼ਗਾਰ ਦਾ ਸਾਧਨ ਵੀ ਚਾਹੀਦਾ। ਉਸ ਦੇ ਤਹਿਤ ਸ਼ਹਿਰ ਦੇ ਵਿੱਚ ਵੈਂਡਰਸ ਨੂੰ ਬਿਠਾਇਆ ਗਿਆ ਸੀ। ਪਰ ਮੈਂ ਚਾਹੁੰਦਾ ਹਾਂ ਤੁਸੀਂ ਆਪਣਾ ਕੈਮਰਾ ਲੈ ਕੇ ਜਾਓ 15 ਦੀ ਵੈਂਡਰ ਸਾਈਟ ਤੇ, ਕਿ ਉੱਥੇ ਵੈਂਡਰ ਅੱਜ ਦੀ ਡੇਟ ਬੈਠੇ ਨੇ। ਲੈ ਕੇ ਜਾਓ 56 ਦੀ ਵੈਂਡਰ ਸਾਈਟ ਤੇ, ਕਿ ਉੱਥੇ ਅੱਜ ਦੀ ਡੇਟ ਵੈਂਡਰ ਬੈਠੇ ਨੇ।
ਜਗ੍ਹਾ ਲੋਟ ਹੋਈ ਸੀ ਉਹਨਾਂ ਨੂੰ।
ਜਿੱਥੇ ਜਿੱਥੇ ਉੱਥੋਂ ਸਾਰੇ ਵਾਪਸ ਆ ਗਏ ਨੇ 22 ਸੈਕਟਰ, ਔਰ 22 ਸੈਕਟਰ ਤੋਂ ਇਹ ਵੈਂਡਰਸ ਕੋਰਟ ਕੇਸ ਦੇ ਥਰੂ ਕੱਢੇ ਸੀ।
ਮੈਂ ਹੋ ਸਕਦਾ ਗਲਤ ਹੋਵਾਂ, ਇਹ 5 ਦਸੰਬਰ 2019 ਨੂੰ ਜਾਂ 2020 ਹੋ ਸਕਦਾ, 5 ਦਸੰਬਰ ਮੈਨੂੰ ਯਾਦ ਹੈ, ਕੋਰਟ ਨੇ ਆਰਡਰ ਕੀਤੇ ਕੋਰਟ ਨੇ ਆਰਡਰ ਕੀਤੇ ਸੀ ਵੀ ਇਹਨਾਂ ਵੈਂਡਰਸ ਨੂੰ ਆਪਣੀ ਆਪਣੀ ਜਗ੍ਹਾ ਅਲਾਟ ਕੀਤੀ ਜਾਵੇ।
17 ਤੇ 22 ਦਾ ਇਕੱਠਾ ਹੋਇਆ ਸੀ।
ਅਸੀਂ ਉਹਨਾਂ ਵੈਂਡਰਾਂ ਦੇ ਖਿਲਾਫ ਨਹੀਂ ਆ, ਉਹ ਆਪਣਾ ਰੋਜ਼ਗਾਰ ਕਰਨ, ਜਿੱਥੇ ਉਹਨਾਂ ਨੂੰ ਜਗ੍ਹਾ ਅਲਾਟ ਹੋਈ ਆ ਉੱਥੇ ਬੈਠਣ, ਆਪਣਾ ਰੋਜ਼ਗਾਰ ਕਰਨ। ਪਰ ਅੱਜ ਦੀ ਡੇਟ 'ਚ 22 ਸੈਕਟਰ ਇੰਨੀ ਵੱਡੀ ਸਥਿਤੀ ਬਣ ਚੁੱਕੀ ਆ ਕਿ ਇੱਕ ਵੈਂਡਰ ਸਾਈਟ ਲੱਖ ਲੱਖ ਰੁਪਏ ਕਿਰਾਏ ਤੇ ਅੱਡੇ ਚੜੇ ਹੋਏ ਨੇ, ਉੱਥੇ ਬਹਿੰਦੇ ਹੀ ਨਹੀਂ। ਜਿਨ੍ਹਾਂ ਨੂੰ ਸਪੋਜ਼ ਮੈਂ ਵੈਂਡਰ ਹੈ, ਮੈਂ ਭਾਜੀ ਤੁਸੀਂ ਕਿਸ ਦਿਨ ਜਾਓ ਉੱਥੇ, ਵਿਦਆਊਟ ਕੈਮਰਾ ਜਾਓ, ਵਿਦਆਊਟ ਉਸ ਤੇ ਜਾਓ ਔਰ ਇੱਕ ਬਸ ਮਾਰਕੀਟ ਇੱਦਾਂ ਤੁਰ ਕੇ ਦੇਖੋ ਕਿ ਤੁਸੀਂ ਉਸ 'ਚ ਤੁਰ ਸਕਦੇ ਹੋ।
ਜੀ, ਸੱਚੀ ਇਹ ਗੱਲ, ਲੱਖ ਰੁਪਏ ਤੇ ਅੱਡਾ ਆ ਗਿਆ ਜਿਹੜਾ ਹੈ। ਉਹ ਤਾਂ ਪਤਾ ਹੈ, ਬਹੁਤ ਬਹੁਤ ਰਸ਼ ਹੈ, ਬਹੁਤ ਜ਼ਿਆਦਾ।
ਔਰ ਫਿਰ ਇਹ ਦੇਖੋ ਵੀ ਉੱਥੇ ਟ੍ਰੇਡ ਚੇਂਜ ਦੇ ਨਾਮ ਤੇ ਪੈਸੇ ਖਾ ਕੇ ਟ੍ਰੇਡ ਚੇਂਜ, ਯਾਰ ਇੱਕ ਸਾਈਕਲ ਵਾਲਾ ਉਹ ਸਾਈਕਲ ਪੈਂਚਰ ਦਾ ਕੰਮ ਕਰੇ ਨਾ ਜੀ, ਉਹਨੇ ਤਾਂ ਟ੍ਰੇਡ ਚੇਂਜ ਕਰਾ ਲਿਆ, ਕੱਪੜੇ ਦੀ ਦੁਕਾਨ ਖੋਲ੍ਹ ਲਈ ਉਹਨੇ ਟ੍ਰੇਡ ਚੇਂਜ। ਜਿੰਨੇ ਵੀ ਉੱਥੇ ਸੀਗੇ ਛੋਟੇ ਛੋਟੇ ਸੜਕਾਂ ਦੇ ਢਾਬੇ ਖੁੱਲੇ ਨੇ, ਸੜਕਾਂ ਤੇ ਮਹਾਰਾਜ, ਸੜਕਾਂ ਦੇ ਢਾਬੇ ਖੁੱਲ ਗਏ ਨੇ।
ਤੇ ਢਾਬੇ ਖੁੱਲੇ ਪਏ।
ਸਾਈਕਲ ਪੈਂਚਰ ਵਾਲੇ ਦੇ ਉਹ ਫਾਦਰ ਦੀ ਡੈਥ ਹੋਈ, ਉਹਦਾ ਫਾਦਰ ਸਾਰੀ ਉਮਰ ਇੱਥੇ ਰਹਿੰਦਾ ਰਿਹਾ, ਉਹ ਪਿੰਡ ਨਹੀਂ ਕਦੀ ਗਿਆ, ਹਿਮਾਚਲ ਆਪਣੇ ਘਰ ਨਹੀਂ ਗਿਆ, ਠੀਕ ਹੈ ਜੀ, ਤੇ ਉਹਦੀ ਹੁਣ ਡੈਥ ਹੋ ਗਈ ਤੇ ਉਹਦੇ ਬੱਚੇ ਹਿਮਾਚਲ ਤੋਂ ਆ ਗਏ, ਉਹਦੇ ਢਾਬਾ ਖੋਲ ਕੇ ਬਹਿ ਗਏ ਨੇ। ਕਦਨ 22 ਸੈਕਟਰ ਆਉਣਾ, ਮੈਂ ਤੁਹਾਨੂੰ ਉੱਪਰ ਤੱਕ ਦਿਖਾ ਦਿਆਂਗਾ।
ਪਰ ਗੱਲ ਇਹ ਹੈ ਵੀ ਜਿਵੇਂ ਤੁਸੀਂ ਕਿਹਾ ਵੀ ਲੱਖ ਲੱਖ ਰੁਪਏ ਤੇ ਚੜ੍ਹਦੇ ਨੇ, ਇੰਨਾ ਜ਼ਿਆਦਾ ਕਮਾਈ ਤਾਂ ਚਲੋ ਬਾਅਦ ਦੀ ਗੱਲ ਹੈ, ਉਹਨਾਂ ਦੀ ਮਿਹਨਤ ਸਿਹਤ ਹੈ।
ਤੁਸੀਂ ਇਹ ਤਾਂ ਕੁਝ ਵੀ ਨਹੀਂ ਹੈ ਜੀ। ਜਿਨ੍ਹਾਂ ਦੇ ਟ੍ਰੇਡ ਚੇਂਜ ਕਰਾ ਲਏ, ਜਿਨ੍ਹਾਂ ਨੇ ਜਿੱਦਾਂ ਵੀ ਕਰਾਏ ਆ, ਮੈਂ ਕਹਿੰਦਾ ਪੈਸੇ ਦੇ ਕੇ ਕਰਾਏ ਆ, ਬਿਨਾਂ ਪੈਸੇ ਦੇ ਕੇ ਕਰਾਏ ਆ, ਟ੍ਰੇਡ ਚੇਂਜ ਹੋਣੇ ਹੀ ਨਹੀਂ ਚਾਹੀਦੇ। ਜੇ ਕੋਈ ਸੁਰਖੀ ਬਿੰਦੀ ਵੇਚਣ ਵਾਲਾ ਹੈਗਾ ਹੈ, ਉਹਨੇ ਆਪਣਾ ਟ੍ਰੇਡ ਚੇਂਜ ਕਰਾ ਲਿਆ, ਕੱਪੜਿਆਂ ਦਾ ਕੰਮ ਕਰ ਰਿਹਾ ਜੀ ਅੱਜ ਦੇ ਡੇਟ 'ਚ। ਤੁਸੀਂ ਇੱਕ ਗੱਲ ਦੇਖੋ, ਸ਼ਾਸਤਰੀ ਮਾਰਕੀਟ ਸਾਹਮਣੇ ਆ, ਉਹਦੇ ਸਾਹਮਣੇ ਵੈਂਡਰ ਬਿਠਾਏ ਗਏ ਨੇ, 107 ਵੈਂਡਰ ਬਿਠਾਏ ਗਏ ਨੇ। ਬਾਕੀ ਲਿਆ ਕੇ ਤੁਸੀਂ ਚਾਂਦਨੀ ਚੌਂਕ ਬਣਾਤਾ ਸਟੇ ਦੇ ਨਾਮ ਤੇ, essential service provider, non essential service provider, ਬਸ ਇਹ ਕਾਲਾ ਮਾਲਾ ਵਿੱਚ ਹੀ ਕਰੀ ਯਾਰ। ਇਹ ਤਾਂ ਐਸੈਂਸ਼ੀਅਲ ਸਰਵਿਸ, ਇੱਕ ਉੱਥੇ ਫੁੱਲ ਵਾਲੇ ਨੂੰ ਸਟੇ ਦਿੱਤੀ ਹੈ ਜੀ। ਫੁੱਲ ਵਾਲਾ ਐਸੈਂਸ਼ੀਅਲ ਸਰਵਿਸ ਪ੍ਰੋਵਾਈਡਰ ਹੈ ਐਜ਼ ਪਰ ਐਕਟ ਵੀ ਮੈਂ ਐਸੈਂਸ਼ੀਅਲ ਆ। ਉਹ ਕਿੱਥੇ ਆ? ਮੰਦਰ ਦੇ ਬਾਹਰ, ਉਹ ਮਾਰਕੀਟ ਦੇ ਗੇਟ ਤੇ ਸਟੇ ਦਿੱਤੀ ਜੀ। ਸਟੇ ਮਿਲੀ ਹੋਈ ਹੈ ਤਾਂ ਅਸੀਂ ਕੁਝ ਕਰ ਹੀ ਨਹੀਂ ਸਕਦੇ। ਅਫਸਰ ਨੂੰ ਅਸੀਂ ਕੁਝ ਨਹੀਂ ਕਰ ਸਕਦੇ, ਸਟੇ ਮਿਲੀ ਹੋਈ ਹੈ।
ਫਿਰ ਉਹ ਕਰਦੇ ਕਿਉਂ ਨਹੀਂ ਵੈਸੇ ਸੱਚੀਓ ਸਟੇ ਦੇ ਕਰਕੇ ਜਾਂ ਆਪਦੀ ਕੋਈ ਫਾਇਦੇ ਕਰਕੇ?
ਭਾਜੀ ਸਟੇ ਕਿੱਥੋਂ ਹੋਈ ਹੈ? ਪੱਤਰਕਾਰ ਸਾਹਿਬ ਜੜ ਤੇ ਪਹੁੰਚੋ, ਸਟੇ ਕਿੱਥੋਂ ਹੋਈ ਹੈ ਪਹਿਲਾਂ ਇਹ ਦੇਖੋ, ਹਿਸਾਬ ਕਿਤਾਬ ਲਾਓ ਥੱਲੇ ਜਾ ਕੇ ਵੀ ਸਟੇ ਕਿੱਥੋਂ ਹੋਈ ਹੈ। ਸਟੇ ਥੱਲੇ ਬੈਠੇ ਵੈਂਡਰ ਤੇ ਹੀ ਜਿਹੜੇ ਵੈਂਡਰ ਸੈੱਲ ਦੇ ਬੰਦੇ ਨੇ ਉਹੀ ਦੇਈ ਜਾਂਦੇ ਨੇ ਬਸ, ਤੂੰ ਲੈ ਸਟੇ ਚੱਲ, ਤੂੰ ਲੈ ਸਟੇ ਚੱਲ। ਸਟੇਆਂ ਦੇ ਨਾਮ ਤੇ ਘੱਟੋ ਘੱਟ 25 ਵੈਂਡਰ ਵਾਪਸ ਲੈ ਆਂਦੇ ਉੱਤੇ। ਔਰ ਜਿਹੜੇ ਵੈਂਡਰ ਕੋ ਸਟੇ ਨਹੀਂ ਹੈਗੀ ਆ, ਉਹ ਲਾਈਨ 'ਚ ਲੱਗਾ ਹੈ, ਮੈਨੂੰ ਸਟੇ ਮਿਲ ਜੇ ਬਸ, ਉਹਦਾ ਸੈਟਿੰਗ ਨਹੀਂ ਬਣ ਰਹੀ। ਜਿੱਦਣ ਸੈਟਿੰਗ ਬਣ ਗਈ, ਉਹ ਸਟੇ ਵਾਪਸੀ ਹੈ।
ਪਰ ਇਹਦੇ ਫਿਰ ਕਾਰਵਾਈ ਇਹ ਜੇ ਕਹੀਏ, ਤੁਸੀਂ ਤਾਂ ਇੰਨਾ ਰੌਲਾ ਪਾਉਂਦੇ ਹੋ, ਨੁਮਾਇੰਦੇ ਤੁਸੀਂ ਹੋ, ਉਹਦੇ ਨਾਲ ਦੂਜੇ ਦੁਕਾਨਦਾਰੀਆਂ ਵੀ ਇਫੈਕਟ ਹੋ ਰਹੀਆਂ ਨੇ, ਫਿਰ ਇਹ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਦੇਖੋ ਮੈਂ ਦੱਸਦਾ ਪ੍ਰਸ਼ਾਸਨ, ਦੇਖੋ ਅੱਜ ਆਪਾਂ ਹਾਊਸ 'ਚ ਮੁੱਦਾ ਚੱਕਿਆ, ਜੋਸ਼ੀ ਸਾਹਿਬ ਨੇ ਚੱਕਿਆ।
ਔਰ ਤੁਸੀਂ ਵੀ ਕਿਹਾ ਜੋਸ਼ੀ ਦੇ ਨਾਲ ਵੀ ਪੈਸਿਆਂ ਦੀ ਗੱਲ ਕਹਿੰਦੇ, ਮੈਂ ਵੀ ਮੰਨਦਾ।
ਮੈਂ ਕਹਿੰਦਾ ਜੀ, ਮੈਂ ਹੁਣ ਕੈਮਰੇ ਦੇ ਸਾਹਮਣੇ ਕਹਿ ਰਿਹਾ ਵੀ ਜਿਹਨੂੰ ਸੈਟਿੰਗ ਲੱਗੀ ਵੀ ਆ ਉਹਨੇ ਕਾਰਵਾਈ ਕਿਉਂ ਪਾਉਣੀ ਆ? ਪਹਿਲਾਂ ਤਾਂ ਮੰਥਲੀ ਹੁੰਦਾ ਸੀ ਨਾ, ਅੱਜ ਕੱਲ੍ਹ ਡੇਲੀ ਬੇਸ ਚੱਲ ਰਿਹਾ। ਔਰ ਇਹਦੇ ਵਿੱਚ ਪਾਰਸ਼ਦ ਦੀ ਬਦਨਾਮੀ ਹੁੰਦੀ ਹੈ। ਪਾਰਸ਼ਦ ਮਾੜਾ ਜਿਹਾ ਟਾਈਟ ਕਰੇ ਨਹੀਂ ਤਾਂ ਪਾਰਸ਼ਦ ਦੀ ਇਹ ਬਦਨਾਮੀ ਹੋ ਜਾਂਦੀ ਹੈ ਵੀ ਉਹ ਪੈਸੇ ਮੰਗਦਾ। ਔਰ ਜਦੋਂ ਆਪਾਂ ਟਾਈਟ ਕਰਦੇ ਹਾਂ, ਇਹਨਾਂ ਦਾ ਰੇਟ ਹੋਰ ਵੱਧ ਜਾਂਦਾ।
ਪੈਸੇ ਵਧਾ ਲੈਂਦੇ ਨੇ ਆਪਦੇ।
ਇਹਨਾਂ ਦਾ ਰੇਟ ਹੋਰ ਵੱਧ ਜਾਂਦਾ ਹੈ ਵੀ ਪਾਰਸ਼ਦ ਟਾਈਟ ਕਰ ਰਿਹਾ। ਇਹਦੇ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰਾ ਇਹਦੇ ਵਿੱਚ ਇੱਕ ਫੈਕਟ ਹੈ। ਤੁਸੀਂ ਜਾ ਕੇ ਕਿਦਨ ਮਾਰਕੀਟ ਜਾਓ ਔਰ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਅੱਜ ਦੀ ਰੇਟ 'ਚ 15 ਵਾਲਾ ਸਾਰਾ ਵੈਂਡਰ 22 ਚ ਆ ਚੁੱਕਾ ਹੈ, 56 ਵਾਲਾ, 45 ਵਾਲਾ। ਜਿਹੜੇ 45 ਤਾਂ ਸਾਈਡ ਹੀ ਖਾਲੀ, ਉੱਥੇ ਬੈਠਾ ਹੀ ਕੋਈ ਨਹੀਂ, ਇੱਕ ਸਾਈਡ ਤੇ ਬੰਦਾ ਨਹੀਂ ਬੈਠਾ। ਯਾਰ, ਜਿਹੜਾ ਉੱਥੇ ਬੰਦਾ ਨਹੀਂ ਬੈਠਾ, ਉਹ ਫੀਸ ਕਿਉਂ ਭਰ ਰਿਹਾ ਆਪਣੀ? ਉਹ ਫੀਸ ਪਤਾ ਕਿਉਂ ਭਰ ਰਿਹਾ? ਕਿਉਂਕਿ ਉਹ 22 ਚ ਬੈਠਾ ਹੋਇਆ ਹੈ। ਬਾਈ, ਮੈਂ ਫੀਸ ਤਾਂ ਭਰ ਰਿਹਾ, ਚਲ ਉੱਥੇ ਨਹੀਂ ਬੈਠਾ, ਇੱਥੇ ਤਾਂ ਬੈਠਾ। ਠੀਕ ਹੈ ਨਾ ਜੀ? ਸੋ ਉੱਥੇ ਜਿਹੜਾ ਬੈਠਾ ਉਹ ਵੀ ਆਪ ਨਹੀਂ ਬੈਠਾ। ਯਾਰ, ਮੇਰਾ ਲਾਇਸੈਂਸ ਹੈ, ਮੈਂ ਫੀਸ ਭਰੀ ਆ, ਤੂੰ ਮੈਨੂੰ ਦੇ। ਜਿਹੜੇ ਇਲੀਗਲ ਨੇ, ਜਿਹੜੇ ਤਾਂ ਲੀਗਲ ਨੇ, ਉਹਨਾਂ ਦਾ ਤਾਂ ਲੱਖ ਲੱਖ, ਸਵਾ ਸਵਾ ਲੱਖ ਰੁਪਏ ਕਿਰਾਇਆ ਚੱਲਦਾ ਪਿਆ ਇਸ ਟਾਈਮ।
ਕਮਾਲ ਹੈ, ਰੇਹੜੀ ਫੜੀ ਅੱਡੇ ਦਾ ਐਡਾ ਇੰਨਾ ਕਿਰਾਇਆ।
ਔਰ ਮੈਂ ਤੁਹਾਨੂੰ ਫੈਕਟ ਦੱਸ ਰਿਹਾ ਭਾਜੀ, ਫੈਕਟ ਦੱਸ ਰਿਹਾ। ਔਰ ਜਿਹੜੇ ਇਲੀਗਲ ਨੇ, ਇਲੀਗਲ ਮੈਂ ਕਿਹਨੂੰ ਕਹਿੰਦਾ? ਜਿਹੜੇ ਇੱਧਰੋਂ ਉੱਧਰੋਂ ਆ ਕੇ ਵਾਪਸ ਆ ਗਏ, ਵੀ 15 ਚੋਂ ਜਾਂ 45 ਚੋਂ ਵਾਪਸ ਆ ਕੇ ਉੱਥੇ ਬਹਿ ਗਏ ਨੇ। ਜਿਨ੍ਹਾਂ ਨੂੰ 15 ਚ ਅੱਡੇ ਅਲੋਟ ਹੋਏ ਨੇ, ਉਹ 15 ਚ ਨਹੀਂ ਬੈਠੇ, ਉਹ ਇੱਥੇ ਆ ਗਏ ਨੇ। ਇੱਥੇ ਆ ਕੇ ਸਿਰਫ ਇੱਦਾਂ ਬਹਿੰਦੇ ਕੁਰਸੀ ਤੇ, 2000 ਰੁਪਏ ਕਾਰਪੋਰੇਸ਼ਨ ਨੂੰ ਦਿੰਦੇ ਨੇ ਤੇ ਆਪਣੇ ਉਹੀ ਇਲੀਗਲ ਅੱਡੇ ਦਾ 25,000 ਰੁਪਏ ਉਹ ਲਈ ਜਾਂਦੇ ਨੇ, ਕੰਮ ਕੋਈ ਹੋਰ ਕਰ ਰਿਹਾ। ਸੋ ਇਹ ਦੇਖਣਾ, ਅੱਜ ਦੇਖਣਾ ਪਏਗਾ ਵੀ ਜਿਨ੍ਹਾਂ ਨੂੰ ਅੱਡੇ ਅਲੋਟ ਹੋਏ ਸੀ, ਉਹਨਾਂ ਚੋਂ ਕਿੰਨੇ ਬੰਦੇ ਮਰ ਗਏ ਨੇ, ਗਾਹਾਂ ਉਹਨਾਂ ਤੋਂ ਕਿੰਨੇ ਅੱਗੇ ਸਬਲੈਟ ਅੱਡੇ ਅਲੋਟ ਹੋਏ ਨੂੰ ਵੀ ਕਿੰਨਾ ਟਾਈਮ ਹੋ ਗਿਆ ਜੀ। ਅੱਜ ਮੇਰੇ ਹਿਸਾਬ ਨਾਲ 8 ਸਾਲ, 8 ਸਾਲ ਹੋ ਗਏ ਮੇਰੇ ਖਿਆਲ ਨਾਲ, 8 ਤੋਂ ਜ਼ਿਆਦਾ ਹੀ ਹੋਣੇ ਆ ਤਕਰੀਬਨ। ਕਿੰਨੇ ਬੰਦੇ ਮਰ ਗਏ ਨੇ, ਕੀ ਅੱਗੋਂ ਦੁਬਾਰਾ ਉਹ ਫੀਸਾਂ ਭਰ ਰਹੇ ਨੇ?
ਦੁਬਾਰਾ ਰਿਵਿਊ ਨਹੀਂ ਕਰਿਆ।
ਉਹਦੇ ਜਗ੍ਹਾ ਕੌਣ ਬੈਠਾ ਆ ਕੇ? ਉਹਦਾ ਬੇਟਾ ਬੈਠਾ ਉਹਦਾ। ਉਰੀ ਜਿਹੜਾ ਮਰ ਗਿਆ, ਉਹਦੇ ਬੱਚਿਆਂ ਨੇ ਉਹਨੂੰ ਕਿਰਾਏ ਤੇ ਚੜਾਤਾ, ਚੈੱਕ ਕਰ ਲੈਣਾ। ਔਰ ਇੱਕ ਹੋਰ ਦੱਸ ਦਿੰਦਾ, ਇੱਕ ਇਹਨਾਂ ਨੇ ਕਿਹਾ ਵੀ ਐਸੈਂਸ਼ੀਅਲ ਸਰਵਿਸ ਪ੍ਰੋਵਾਈਡਰ ਆਪਣੀ ਜਗ੍ਹਾ ਤੇ ਵਾਪਸ ਚੱਲ ਜਾਣ ਡਿਊਰਿੰਗ ਕੋਵਿਡ। ਅੱਡਾ ਉਹਨੂੰ 22 ਸੈਕਟਰ ਅਲੋਟ ਹੋ ਗਿਆ, ਠੀਕ ਹੈ ਜੀ, ਅੱਡਾ ਉਹਨੂੰ 22 ਸੈਕਟਰ ਅਲੋਟ ਹੋ ਗਿਆ, ਉਹ ਅੱਡੇ ਤੇ ਆ ਕੇ ਬਹਿ ਗਿਆ, ਪਰ ਵਾਪਸ ਭੇਜਤਾ। ਹੁਣ ਜਿਹੜੇ 15 ਵਾਲੇ ਸੀ, ਉਹ ਤਾਂ ਚਲੋ ਵਾਪਸ ਚਲੇ ਗਏ। 45 22 ਵਾਲਾ ਕਹਿੰਦਾ ਮੈਂ ਕਿਉਂ ਛੱਡ ਕੇ ਜਾਵਾਂ ਅੱਡਾ, ਮੈਨੂੰ ਤਾਂ ਇੱਥੇ ਅਲੋਟ ਹੋਇਆ। ਤਾਂ ਉਹਨੇ ਕੀ ਕੀਤਾ? ਉੱਥੇ ਵੀ ਬੈਠਾ, ਪੁਰਾਣੇ ਅੱਡੇ ਤੇ ਭਟੂਰੇ ਛੋਲੇ ਆਪਣੇ ਭਰਾ ਨੂੰ ਲਵਾਉਂਦਾ ਪਿਆ। ਮੈਂ ਦੱਸ ਰਿਹਾ, ਫੈਕਟ ਚੈੱਕ ਕਰ ਲਓ
ਨਹੀਂ, ਸਹੀ ਗੱਲ ਹੈ।
ਕਿ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਦਿਖਾਊਂਗਾ ਵੀ ਇੱਥੇ ਅੱਡਾ ਵੀ ਲਾਉਂਦਾ ਪਿਆ ਵਾ ਔਰ ਉਹ ਉੱਥੇ ਉਹਦਾ ਭਰਾ ਭਟੂਰੇ ਛੋਲੇ ਵੀ ਲਾਉਂਦਾ ਪਿਆ।
ਚਲੋ ਖੈਰ, ਦੇਖੀਏ ਤਾਂ ਜਿਵੇਂ ਇਹਦੇ ਨਾਲ ਮਸਲਾ ਇਹਨਾਂ ਨੇ ਚੱਕਿਆ ਹੈ, ਤਾਂ ਇਹਨਾਂ ਦਾ ਸਭ ਤੌਰ ਤੇ ਕਹਿਣਾ, ਤੁਸੀਂ ਹੈਰਾਨ ਮੰਨ ਗਏ ਤੇ ਤੁਸੀਂ ਦੇਖੋ ਹੈਰਾਨੀ ਵੀ ਲੱਖ ਲੱਖ ਰੁਪਏ ਨੂੰ ਅੱਡਾ, ਅੱਡੇ ਤੋਂ ਭਾਵ ਇਹ ਹੈ ਵੀ ਜਿਹੜੇ ਰੇਹੜੀ ਫੜੀ ਵਾਲੀ ਥਾਂ ਹੈ, ਜੇ ਸਪੋਜ਼ ਕਰੋ ਮੈਂ ਉਰੇ ਖੜਦਾ ਤਾਂ ਮੈਂ ਅੱਗੇ ਲੱਖ ਲੱਖ ਰੁਪਏ ਇਸ ਤੋਂ ਵੱਟ ਰਿਹਾ। ਪਰ ਪ੍ਰਸ਼ਾਸਨ ਗੱਲ ਇਹ ਹੈ ਵੀ ਆਖਰਕਾਰ ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਉਹ ਲੋਕ ਕੀ ਕਰ ਰਹੇ ਨੇ? ਉਹ ਜਿਵੇਂ ਦੱਸ ਗਏ ਨੇ MC ਸਾਹਿਬ ਕਿ ਬਦਨਾਮ ਹੋਣ ਨੂੰ ਐਸੀ ਆ, ਪੈਸੇ ਕਮਾਉਣ ਨੂੰ ਕੋਈ ਹੋਰ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.